ਸਰ, ਮੈਨੂੰ 4-5 ਸਾਲ ਹੋ ਗਏ ਸਟਰਗਲ ਕੀਤੀ। ਮੈਂ ਰੇਹੜੀ ਲਾਉਂਦਾ ਰਹੀ ਪਹਿਲਾਂ ਡੈਡੀ ਵਾਲੀ।
ਜੀ।
ਤੇ ਫਿਰ ਸਰ ਮੈਂ ਆਹ ਸਾਲ ਇੱਕ ਹੋਇਆ ਹੁਣ ਮੈਂ ਗੱਡੀ ਪਾਈ ਹੈ।
ਫਾਦਰ ਸਾਹਿਬ ਦੀ ਡੈਥ ਹੋ ਗਈ, ਉਸ ਤੋਂ ਬਾਅਦ ਨੌਜਵਾਨ ਆ, ਹਿੰਮਤ ਨਹੀਂ ਹਾਰਿਆ, ਉਹਦੇ ਨਾਲ ਕੰਮ ਕਰਦਾ ਸੀ, ਪਰ ਕਿਤੇ ਨਾ ਕਿਤੇ ਉਹੀ ਕੰਮ ਜਿਹੜਾ ਏ ਕਰਨ ਲੱਗ ਪਿਆ।
ਨਹੀਂ ਸਰ, ਮਨ 'ਚ ਹੁਣ ਕੀ ਆਣਾ, ਜਦੋਂ ਮਿਹਨਤ ਕਰਨੀ, ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ ਕਰਨੀ।
ਜੀ।
ਮਿਹਨਤ ਕਰਨੀ ਕਰਨੀ ਆ। ਸਰ, ਮੈਨੂੰ ਇੱਥੇ ਹੋ ਗਏ ਆ 7 ਸਾਲ ਹੋ ਗਏ ਘੱਟੋ ਘੱਟ।
ਸੋ ਕਹਿੰਦੇ ਨੇ ਕਿ ਮਿਹਨਤ ਕਰਾਂਗੇ ਤੇ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਏ, ਮਾਂ-ਬਾਪ ਦਾ ਵੀ ਜਿਹੜਾ ਸਾਥ ਹੁੰਦਾ ਏ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਫਾਦਰ ਸਾਹਿਬ ਦੀ ਡੈਥ ਹੋ ਗਈ, ਉਸ ਤੋਂ ਬਾਅਦ ਨੌਜਵਾਨ ਆ, ਹਿੰਮਤ ਨਹੀਂ ਹਾਰਿਆ, ਉਹਦੇ ਨਾਲ ਕੰਮ ਕਰਦਾ ਸੀ, ਪਰ ਕਿਤੇ ਨਾ ਕਿਤੇ ਉਹੀ ਕੰਮ ਜਿਹੜਾ ਏ ਕਰਨ ਲੱਗ ਪਿਆ। 10ਵੀਂ ਚ ਪੜ੍ਹਦਾ ਸੀ, 10ਵੀਂ ਤੋਂ ਬਾਅਦ ਉਹਨੇ ਆਪਣੇ ਫਾਦਰ ਵਾਲਾ ਕੰਮ ਹੀ ਕਰ ਲਿਆ ਸਟਾਰਟ ਤੇ ਚਾਹ ਦਾ ਅੱਡਾ ਲਾਉਂਦੇ ਸੀ ਉਹਦੇ ਫਾਦਰ ਸਾਹਿਬ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਨੌਜਵਾਨ ਹੈ, ਚਾਹ ਬਣਾ ਰਿਹਾ ਵਾ। ਉਹਦੇ ਮਨ 'ਚ ਸੀ ਕਿ ਮੈਂ ਬਾਹਰ ਨਹੀਂ ਜਾਣਾ, ਇੱਥੇ ਰਹਿ ਕੇ ਹੀ ਜਿਹੜਾ ਏ ਆਪਣਾ ਕਾਰੋਬਾਰ ਵਧਾਉਣਾ ਏ ਤੇ ਕੰਮ ਕਰਨਾ ਏ। ਆਪਾਂ ਵੀਰ ਨਾਲ ਗੱਲਬਾਤ ਵੀ ਕਰਾਂਗੇ ਕਿ ਕਿੰਨੀ ਉਮਰ ਸੀ ਤੇ ਕਦੋਂ ਫਾਦਰ ਸਾਹਿਬ ਦੀ ਡੈਥ ਹੋਈ ਸੀ। ਕਹਿੰਦੇ ਨੇ ਕਿ ਲੋਕ ਬਾਹਰ ਨੂੰ ਰੁਖ ਕਰਦੇ ਨੇ, ਭੱਜਦੇ ਨੇ, ਪਰ ਉਹਨੇ ਇੱਥੇ ਰਹਿ ਕੇ ਹੀ ਆਪਣਾ ਜਿਹੜਾ ਏ ਕੰਮ ਸਟਾਰਟ ਕਰ ਦਿੱਤਾ। ਗੱਡੀ ਦੇ ਉੱਤੇ ਹੀ ਛੋਟਾ ਹਾਥੀ ਲਿਆ, ਕਮੇਟੀਆਂ ਪਾ ਕੇ ਤੇ ਛੋਟੇ ਹਾਥੀ ਤੇ ਹੀ ਜਿਹੜਾ ਇਹ ਕੰਮ ਕਿਤੇ ਨਾ ਕਿਤੇ ਸਟਾਰਟ ਕਰ ਦਿੱਤਾ। ਚਾਹ ਦਾ ਅੱਡਾ ਸਟਾਰਟ ਕੀਤਾ ਤੇ ਨਾਲ ਦੀ ਨਾਲ ਹੁਣ ਸਾਰਾ ਰਾਸ਼ਨ ਹੀ ਜਿਹੜਾ ਏ ਉਹ ਗੱਡੀ ਦੇ ਉੱਤੇ ਲੱਦ ਲਿਆ ਤੇ ਗੱਡੀ ਦੇ ਉੱਤੇ ਵੇਚਦਾ ਤੇ ਕਾਰੋਬਾਰ ਆਪਣਾ ਕਰਦਾ ਪਿਆ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ, ਕੀ ਨਾਮ ਹੈ ਤੇ ਕਿੰਨੀ ਉਮਰ ਹੈ। ਸੋ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੇ?
ਰਜੀਵ ਕੁਮਾਰ ਸਰ।
ਰਜੀਵ ਜੀ, ਕਿੰਨੀ ਉਮਰ ਹੈ ਤੁਹਾਡੀ?
ਸਰ, 26 ਸਾਲ।
26 ਸਾਲ ਆ। ਫਿਰ ਫਾਦਰ ਸਾਹਿਬ ਕੀ ਕਰਦੇ ਸੀ ਤੁਹਾਡੇ?
ਫਾਦਰ ਸਰ ਇੱਥੇ ਰੇਹੜੀ ਲਾਉਂਦੇ ਸੀ।
ਜੀ।
ਇਹ ਜਗ੍ਹਾ ਤੇ।
ਜੀ।
ਚਾਹ ਦੀ ਰੇਹੜੀ ਲਾਉਂਦੇ ਸੀ, ਨਾਲ ਥੋੜਾ ਬਿਸਕਟ ਰੱਖੇ ਹੁੰਦੇ ਸੀ।
ਜੀ, ਪਰਿਵਾਰ ਵਿੱਚ ਕੌਣ ਕੌਣ ਆ?
ਪਰਿਵਾਰ 'ਚ ਸਰ ਮੇਰੇ ਦੋ ਭਰਾ ਸੀ, ਮੰਮੀ, ਭਾਬੀ।
ਜੀ।
ਹਾਂਜੀ।
ਸੋ ਫਿਰ ਤੁਸੀਂ ਨਹੀਂ ਸੋਚਿਆ ਕਿ ਕਿਤੇ ਮੈਂ ਬਾਹਰ ਨੂੰ ਚਲ ਜਾਂ, ਇੱਥੇ ਹੀ ਮਿਹਨਤ ਕਰਨ ਲੱਗ ਪਏ?
ਸਰ, ਮੇਰੇ ਡੈਡੀ ਦੀ ਡੈਥ ਹੋ ਗਈ, ਉਸ ਹਿਸਾਬ ਨਾਲ ਮੈਨੂੰ ਮੇਰਾ ਸਰਕਲ ਨਹੀਂ ਸੈੱਟ ਸੀ, ਮੈਨੂੰ ਆਪਣੀ ਰੋਟੀ ਪਾਣੀ ਦੇ ਲਈ ਇੱਥੇ ਹੀ ਕਰਨਾ ਪਿਆ ਮੈਨੂੰ ਆਪਣਾ ਚਾਹ ਪਾਣੀ।
ਕਿੱਦਾਂ ਗੁਜ਼ਾਰਾ ਚੱਲ ਜਾਂਦਾ ਫਿਰ ਘਰ ਦਾ?
ਹਾਂਜੀ, ਹੁਣ ਚੱਲ ਜਾਂਦਾ ਸਰ।
ਪਹਿਲਾਂ ਚਾਹ ਦਾ ਅੱਡਾ ਸੀਗਾ, ਚਾਹ ਤੋਂ ਕਿੱਥੇ ਆ ਗਏ ਹੋ ਤੁਸੀਂ? ਹੁਣ ਸਾਰਾ ਸਮਾਨ ਰੱਖ ਲਿਆ ਛੋਟੇ ਹਾਥੀ 'ਚ, ਕੀ ਕਹਿਣਾ ਚਾਹੁੰਦੇ ਹੋ?
ਸਰ, ਚਾਹ ਦੇ ਨਾਲ ਫਿਰ ਇਕੱਲਾ ਘਰ ਦਾ ਗੁਜ਼ਾਰਾ, ਭਰਾਵਾਂ ਨੂੰ ਪੜ੍ਹਾਉਣਾ ਵੀ।
ਜੀ।
ਉਹਦੇ ਕਰਕੇ ਮੈਨੂੰ ਸਾਰਾ ਕੰਮ ਵਧਾ ਕੇ ਕਰਨਾ ਪਿਆ।
ਕਿੰਨੀ ਦੇਰ ਸਟਰਗਲ ਕੀਤੀ ਹੈ ਤੇ ਫੇਰ ਕਿਤੇ ਤੁਸੀਂ ਛੋਟਾ ਹਾਥੀ ਲਿਆ, ਕਿੱਦਾਂ ਫਿਰ ਲਿਆ ਉਹਨੂੰ?
ਸਰ, ਮੈਨੂੰ 4-5 ਸਾਲ ਹੋ ਗਏ ਸਟਰਗਲ ਕੀਤੀ। ਮੈਂ ਰੇਹੜੀ ਲਾਉਂਦਾ ਰਹੀ ਪਹਿਲਾਂ ਡੈਡੀ ਵਾਲੀ।
ਜੀ।
ਤੇ ਫਿਰ ਸਰ ਮੈਂ ਆਹ ਸਾਲ ਇੱਕ ਹੋਇਆ ਹੁਣ ਮੈਂ ਗੱਡੀ ਪਾਈ ਹੈ।
ਜੀ, ਗੱਡੀ ਦੇ ਵਿੱਚ ਪਹਿਲਾਂ ਚਾਹ ਦਾ ਵੀ ਕੰਮ ਸਟਾਰਟ ਕਰ ਦਿੱਤਾ, ਮੈਂ ਦੇਖਦਾ ਵਾ ਸਾਰਾ ਸਮਾਨ ਰੱਖਿਆ, ਰਾਸ਼ਨ।
ਹਾਂਜੀ, ਸਾਰਾ ਮੈਂ ਰਾਸ਼ਨ ਕਰਿਆਨਾ ਨਾਲ ਰੱਖਿਆ, ਬੱਚਿਆਂ ਲਈ ਸਟੇਸ਼ਨਰੀ ਦੇ ਸਮਾਨ ਵੀ ਰੱਖਿਆ, ਕਾਪੀ ਪੈਨਸਲ ਵੀ।
ਜੀ।
ਅਤੇ ਰਾਸ਼ਨ ਲਈ ਸਾਰਾ, ਆਲੂ ਪਿਆਜ਼ ਵੀ, ਸਬਜ਼ੀ ਵੀ ਰੱਖੀ ਨਾਲ ਥੋੜ੍ਹੀ।
ਜੀ, ਘਰ ਦਾ ਫਿਰ ਗੁਜ਼ਾਰਾ ਚੱਲ ਜਾਂਦਾ ਇਹਦੇ ਨਾਲ?
ਹਾਂਜੀ ਸਰ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਫਿਰ?
ਮੈਂ ਤੇ ਸਰ ਇਹ ਲੋਕਾਂ ਨੂੰ ਕਹਿੰਦਾ ਕਿ ਬਾਹਰ ਦਾ ਰੁਖ ਘੱਟ ਕਰਨ, ਆਪਣੇ ਪੰਜਾਬ ਵਿੱਚ ਹੀ ਬਹੁਤ ਅਜਿਹੇ ਕੰਮ ਹਨ ਜੋ ਮੇਰੇ ਵਾਂਗ ਉਹ ਵੀ ਆਪਣਾ ਕੰਮ ਸ਼ੁਰੂ ਕਰ ਸਕਦੇ ਕੋਈ ਵੀ।
ਜੀ।
ਹਾਂਜੀ।
ਸੋ ਫਿਰ ਲੋਕ ਕਹਿੰਦੇ ਨੇ ਕਿ ਮਿਹਨਤ ਮਿਹਨਤ ਕਰਾਂਗੇ ਤੇ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ।
ਹਾਂਜੀ।
ਤੁਸੀਂ ਵੀ ਇੰਨੀ ਗਰਮੀ ਦੇ ਵਿੱਚ ਮਿਹਨਤ ਕਰਦੇ ਪਏ ਹੋ।
ਹਾਂਜੀ ਸਰ।
ਸੋ ਫਿਰ ਕਿਰਪਾ ਪ੍ਰਮਾਤਮਾ ਦੀ।
ਹਾਂਜੀ, ਮੇਰੀ ਮਿਹਨਤ ਦਾ ਸਰ ਮੈਨੂੰ ਫਲ ਮਿਲੀ ਜਾਣ ਡਿਆ ਨਾਲ ਨਾਲ।
ਜੀ, ਮਨ ਦੇ ਵਿੱਚ ਤੇ ਨਹੀਂ ਹੁੰਦਾ ਕਿ ਮੈਂ ਇੱਥੇ ਕੰਮ ਕਰਦਾ ਪਿਆ, ਗੱਡੀ ਦੇ ਵਿੱਚ ਹੀ ਚਾਹ ਬਣਾਉਂਦਾ ਪਿਆ?
ਨਹੀਂ ਸਰ, ਮਨ 'ਚ ਹੁਣ ਕੀ ਆਣਾ, ਜਦੋਂ ਮਿਹਨਤ ਕਰਨੀ, ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ ਕਰਨੀ।
ਜੀ।
ਮਿਹਨਤ ਕਰਨੀ ਹੀ ਕਰਨੀ ਆਪਾਂ।
ਜੀ।
ਹਾਂਜੀ।
ਸੋ ਕਿੰਨੀ ਦੇਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਹੁਣ?
ਸਰ, ਮੈਨੂੰ ਇੱਥੇ ਹੋ ਗਏ ਆ 7 ਸਾਲ ਹੋ ਗਏ ਘੱਟੋ ਘੱਟ।
ਜੀ।
ਹਾਂਜੀ।
ਫਿਰ ਪਿਆਰ ਕਿੰਨਾ ਕੁ ਮਿਲਦਾ ਲੋਕਾਂ ਦਾ?
ਪਿਆਰ ਬਹੁਤ ਹੈ ਸਾਰੇ ਲੋਕਾਂ ਦਾ, ਸਾਰੇ ਲੋਕਾਂ ਦਾ ਸਾਥ ਮਿਲਦਾ।
ਕੰਮ ਚੱਲੀ ਜਾਂਦਾ ਫਿਰ ਦਾਲ ਫੁਲਕਾ?
ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਫਿਰ?
ਮੈਂ ਤਾਂ ਸਰ ਇਹ ਕਹਿਣਾ ਕਿ ਜਿਹੜੇ ਬੰਦੇ ਆਪਣੇ ਨਸ਼ੇ ਪੱਤੇ ਛੱਡ ਕੇ ਤੇ ਆਪਣੇ ਪੰਜਾਬ ਵਿੱਚ ਵਧੀਆ ਕੰਮ ਆ, ਕਾਰੋਬਾਰ ਆਪਣਾ ਕਰਨ ਸਾਰੇ।
ਜੀ। ਜੀ।
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਇੱਥੇ ਰਹਿ ਕੇ ਹੀ ਮਿਹਨਤ ਕਰੋ ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਕਿਤੇ ਨਾ ਕਿਤੇ, ਤੇ ਆਪਣੇ ਮਾਤਾ ਪਿਤਾ ਦੇ ਸਾਹਮਣੇ ਰਹੋ ਤੇ ਨਸ਼ੇ ਨੂੰ ਤਿਆਗ ਕੇ ਤੇ ਕੰਮਕਾਰ ਕਰੋ ਤੇ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਫੇਰ ਇੱਕ ਵਾਰੀ ਕਿ ਚਲਦੀ ਫਿਰਦੀ ਦੁਕਾਨ ਬਣਾਤੀ ਛੋਟੇ ਹਾਥੀ ਦੇ ਉੱਤੇ, ਟੈਂਪੂ ਦੇ ਉੱਤੇ ਹੀ ਚਲਦੀ ਫਿਰਦੀ ਦੁਕਾਨ ਬਣਾਤੀ ਏ। ਹਰ ਇੱਕ ਤਰ੍ਹਾਂ ਦਾ ਜਿਹੜਾ ਸਮਾਨ ਆ ਇੱਥੋਂ ਮਿਲਦਾ ਏ, ਚਾਹ ਤੇ ਨਾਲ ਸਬਜ਼ੀ, ਰਾਸ਼ਨ, ਖਾਣ ਪੀਣ ਦਾ ਰਾਸ਼ਨ ਜਿਹੜਾ ਏ ਉਹ ਇੱਥੋਂ ਮਿਲਦਾ ਏ। ਛੋਟਾ ਹਾਥੀ ਟੈਂਪੂ ਦੇ ਉੱਤੇ ਹੀ ਜਿਹੜਾ ਏ ਉਹ ਸਾਰਾ ਸਮਾਨ ਪਾਲਤਾ ਵੀਰ ਨੇ, ਨੌਜਵਾਨ ਨੇ। ਕਹਿੰਦੇ ਨੇ ਕਿ ਜਿਹਨੂੰ ਕੰਮ ਦਾ ਆ ਜੇ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਹਨਤਕਸ਼ ਲੋਕ ਜਿਹੜੇ ਨੇ ਉਹ ਮਿਹਨਤ ਕਰਦੇ ਨੇ ਤੇ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। ਬੜੀ ਮਿਹਨਤ ਕੀਤੀ ਹੈ, ਸਟਰਗਲ ਕੀਤਾ ਵੀਰ ਨੇ, ਕਾਫੀ ਦੇਰ ਮਿਹਨਤ ਕਰਕੇ ਰੇਹੜੀ ਲਾਈ ਹੈ। ਉਸ ਤੋਂ ਬਾਅਦ ਜਿਹੜਾ ਹੈ ਕਮੇਟੀਆਂ ਪਾ ਕੇ ਇਹ ਟੈਂਪੂ ਲਿਆ ਤੇ ਟੈਂਪੂ ਦੇ ਉੱਤੇ ਹੀ ਜਿਹੜਾ ਇਹਨੇ ਆਪਣਾ ਕਾਰੋਬਾਰ ਖੋਲ੍ਹ ਕੇ ਬਹਿ ਗਿਆ। ਚਾਹ ਦਾ ਕੰਮ ਵੀ ਕਰਦਾ ਤੇ ਨਾਲ ਦੀ ਨਾਲ ਰਾਸ਼ਨ ਜਿਹੜਾ ਹੈ ਉਹ ਵੀ, ਬੱਚਿਆਂ ਦਾ ਸਮਾਨ ਵੀ ਸਾਰਾ ਰੱਖਿਆ, ਹਰ ਇੱਕ ਤਰ੍ਹਾਂ ਦਾ ਸਮਾਨ ਜਿਹੜਾ ਰੱਖਿਆ ਹੈ। ਚਲਦੀ ਫਿਰਦੀ ਦੁਕਾਨ, ਟੈਂਪੂ ਦੇ ਉੱਤੇ ਹੀ ਦੁਕਾਨ ਖੋਲ੍ਹ ਕੇ ਬਹਿ ਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।